ਸੋ ਕਹਿੰਦੇ ਨੇ ਇੱਕ ਰੁੱਖ ਤੇ ਸੌ ਸੁੱਖ। ਅੱਜ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਲਾਇੰਸ ਕਲੱਬ ਸੇਵਾ ਸਫਾਇਰ ਵੱਲੋਂ ਜਿਹੜਾ ਹੈ ਇਹ ਟੀਚਾ ਮਿੱਥਿਆ ਗਿਆ ਹੈ ਕਿ ਆਪਾਂ ਹਰ ਇੱਕ ਜਗ੍ਹਾ ਦੇ ਉੱਤੇ ਰੁੱਖ ਲਗਾਣੇ ਨੇ। ਸੋ ਜਤਿੰਦਰ ਕਾਹਲੋਂ ਚੇਅਰਮੈਨ ਚੇਅਰਮੈਨ ਨੇ ਜਿਹੜੇ, ਉਹਨਾਂ ਵੱਲੋਂ ਜਿਹੜਾ ਹੈ ਇਹ ਕਦਮ ਚੁੱਕਿਆ ਗਿਆ ਸਾਰੀ ਟੀਮ ਵੱਲੋਂ, ਤੇ ਸਵੇਰ ਤੋਂ ਹੀ ਰੋਜ਼ ਨਿਕਲਦੇ ਨੇ ਘਰੋਂ, ਇੱਕ ਰੁੱਖ ਲਗਾਉਂਦੇ ਨੇ। ਇੱਕ ਨਹੀਂ, ਹਜ਼ਾਰਾਂ ਹੀ ਰੁੱਖ ਲਗਾ ਚੁੱਕੇ ਨੇ। ਆਪਾਂ ਸਾਰੀ ਸਮੁੱਚੀ ਟੀਮ ਖੜੀ ਏ, ਆਪਾਂ ਗੱਲਬਾਤ ਵੀ ਕਰਾਂਗੇ, ਚੇਅਰਮੈਨ ਨਾਲ ਵੀ ਕਰਾਂਗੇ ਤੇ ਜਿਹੜੇ ਇੱਥੇ ਅਹ, ਪ੍ਰਧਾਨ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਟੈਂਪਰੇਚਰ ਵੀ ਬਹੁਤ ਵੱਧ ਰਿਹਾ ਤੇ ਜੇ ਆਪਾਂ ਰੁੱਖ ਲਗਾਵਾਂਗੇ ਤੇ ਆਪਾਂ ਅਗਲੀ ਜਿਹੜੀ ਨਵੀਂ ਜਨਰੇਸ਼ਨ ਹੈ ਉਹਨਾਂ ਨੂੰ ਬਚਾ ਸਕਾਂਗੇ। ਕਿਤੇ ਨਾ ਕਿਤੇ ਸਾਡਾ ਨੁਕਸਾਨ ਵੀ ਬੜਾ ਹੋ ਰਿਹਾ ਤੇ ਗਰਮੀ ਵੀ ਬੜੀ ਹੋ ਰਹੀ ਹੈ, ਰੁੱਖ ਜਿਹੜੇ ਘਟਣ ਜਾ ਰਹੇ ਨੇ। ਸੋ ਰੁੱਖ ਲਗਾਓ ਤੇ ਸੁੱਖ ਪਾਓ। ਆਪਾਂ ਗੱਲਬਾਤ ਕਰਦੇ ਹਾਂ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਸਰ?
ਮੈਂ ਜਤਿੰਦਰ ਸਿੰਘ ਕਾਹਲੋਂ ਜੀ, chairman environment Lions Club Batala ਸੇਵਾ ਜੀ।
ਜੀ ਇਹ ਕਾਹਲੋਂ ਸਾਹਿਬ, ਕਿੱਦਾਂ ਫਿਰ ਦੇਖਦੇ ਹੋ ਕਿ ਸਵੇਰੇ ਨਿਕਲਦੇ ਹੋ ਟਾਈਮ ਨਾਲ ਤੇ ਕਿੱਥੇ ਕਿੱਥੇ ਪੌਦੇ ਲਗਾ ਚੁੱਕੇ ਹੋ ਤੁਸੀਂ ਤੇ ਕਿੱਥੇ ਕਿੱਥੇ ਲੱਗ ਰਹੇ ਨੇ?
ਦੇਖੋ ਜੀ, ਇਹ ਜਿੱਦਣ ਤੋਂ ਅਸੀਂ ਟਰੀ ਪਲਾਂਟੇਸ਼ਨ ਦੀ ਮੁਹਿੰਮ ਸ਼ੁਰੂ ਕੀਤੀ ਹੋਈ ਆ, ਸਾਡੇ ਸਾਰੇ ਸਾਥੀ ਜਿਹੜਾ ਹੈਗਾ ਬੜੇ ਹੀ ਉਦਮ ਦੇ ਨਾਲ ਸਵੇਰੇ ਘਰੋਂ ਛੇ ਵਜੇ ਨਿਕਲਦੇ ਹੈਗੇ ਆ, ਛੇ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਬੂਟੇ ਲਾਉਣ ਦਾ ਕੰਮ ਕੀਤਾ ਜਾਂਦਾ ਤੇ ਅਜੇ ਤੱਕ ਰੋਡ ਸਾਈਡ ਦੇ ਉੱਤੇ ਵੱਖ-ਵੱਖ ਥਾਵਾਂ ਤੇ ਜ਼ਿਆਦਾ ਨਹੀਂ ਤੇ ਪੰਜ ਸੌ ਤੋਂ ਹਜ਼ਾਰ ਬੂਟਾ ਅਸੀਂ ਲਾ ਚੁੱਕੇ ਹੈਗੇ ਹਾਂ।
ਸੋ ਕਾਹਲੋਂ ਸਾਹਿਬ, ਲੱਗਦਾ ਨਹੀਂ ਕਿ ਕਿਸੇ ਕਸ਼ਟ ਵੀ ਹੁੰਦਾ ਏ ਸਵੇਰੇ ਉੱਠਣਾ ਟਾਈਮ ਨਾਲ, ਪਰ ਤੁਸੀਂ ਕਸ਼ਟ ਝੱਲ ਸੀ ਕਸ਼ਟ ਝੱਲਦੇ ਹੋ, ਪਰ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਸੁੱਖ ਮਿਲਦਾ, ਕਿਉਂਕਿ ਦਰਖਤ ਕੱਟੇ ਜਾ ਰਹੇ ਨੇ ਤੇ ਤੁਸੀਂ ਰੁੱਖ ਲਗਾ ਰਹੇ ਹੋ। ਜੇ ਆਪਾਂ ਰੁੱਖ ਲਗਾਵਾਂਗੇ ਤੇ ਅੱਗੇ ਕਿਤੇ ਨਾ ਕਿਤੇ ਆਪਣੀ ਨਵੀਂ ਜਨਰੇਸ਼ਨ ਉਹਨਾਂ ਦਾ ਬਚਾਅ ਹੋ ਜਾਏਗਾ।
ਦੇਖੋ, ਆਹ ਜਿਹੜੀ ਤੁਸੀਂ ਲਾਸਟ ਵਾਲੀ ਗੱਲ ਕੀਤੀ ਹੈ ਨਾ, ਇਹੀ ਸਾਰੇ ਹੀ ਸਾਨੂੰ ਉਦਮ ਦੇ ਰਹੀ ਆ ਕਿ ਅਸੀਂ ਆਪਣੀ ਆਉਣ ਵਾਲੀ ਜਨਰੇਸ਼ਨ ਵਾਸਤੇ ਕੀ ਕਰ ਰਹੇ ਹਾਂ ਤੇ ਕੀ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ।
ਜੀ ਜੀ
ਜੋ ਅੱਜ ਦੇ ਹਾਲਾਤ ਨੇ, ਤੁਸੀਂ ਦੇਖੋ ਕਿ ਅਸੀਂ ਹਾਹਾਕਾਰ ਮੱਚੀ ਹੋਈ ਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ, ਠੀਕ ਹੈ ਜੀ, ਬਰਸਾਤਾਂ ਨਹੀਂ ਹੋ ਰਹੀਆਂ। ਇਹ ਸਾਰਾ ਇਹਨਾਂ ਹੀ ਚੀਜ਼ਾਂ ਦਾ ਜਿਹੜਾ ਹੈਗਾ ਵਾ ਪ੍ਰਕੋਪ ਹੈ ਕਿ ਜਿਹੜਾ ਅਸੀਂ ਲਗਾਤਾਰ ਦਰਖਤਾਂ ਨੂੰ ਵੱਢ ਰਹੇ ਹਾਂ।
ਜੀ।
ਤੇ ਜੇ ਅਸੀਂ ਦਰਖਤ ਵੱਢ ਕੇ ਉਹਨਾਂ ਦੀ ਜਗ੍ਹਾ ਦਰਖਤ ਨਹੀਂ ਲਗਾਵਾਂਗੇ ਤੇ ਇਹ ਜਿਹੜੀ ਸਥਿਤੀ ਹੈਗੀ ਆ ਹੋਰ ਵੀ ਬਦ ਤੋਂ ਬਦਤਰ ਹੁੰਦੀ ਜਾਏਗੀ।
ਜੀ।
ਸੋ ਇਸ ਕਰਕੇ ਸਾਡੇ ਸਾਰੇ ਕਲੱਬ ਦਾ ਇਹੀ ਜਿਹੜਾ ਇਨੀਸ਼ੀਏਟਿਵ ਹੈ, ਇਹੀ ਹੈ ਕਿ ਅਸੀਂ ਵੱਧ ਤੋਂ ਵੱਧ ਬੂਟੇ ਲਗਾ ਕੇ ਆਪਣੀ ਆਉਣ ਵਾਲੀ ਪੀੜ੍ਹੀ ਵਾਸਤੇ ਕੁਛ ਕਰ ਦਈਏ।
ਸੋ ਕਾਹਲੋਂ ਸਾਹਿਬ, ਤੁਸੀਂ ਇਹ ਬੜਾ ਵਧੀਆ ਉਪਰਾਲਾ ਸ਼ੁਰੂ ਕੀਤਾ, ਸਮੇਂ-ਸਮੇਂ ਸਿਰ ਐਦਾਂ ਦੇ ਉਪਰਾਲੇ ਕਰਦੇ ਰਹਿੰਦੇ ਹੋ, ਪਰ ਪੰਜਾਬ ਦੇ ਵਿੱਚ ਹੋਰ ਵੀ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਇਹਦੇ ਬਾਰੇ?
ਮੈਂ ਤਾਂ ਸਾਰੇ ਜਿਹੜੇ ਕਲੱਬ ਨੇ ਜੀ ਜਾਂ ਜਿਹੜੀਆਂ ਚੈਰੀਟੇਬਲ ਸੁਸਾਇਟੀਜ਼ ਹੈਗੀਆਂ, ਮੈਂ ਉਹਨਾਂ ਅੱਗੇ ਇਹੀ ਦਰਖਾਸਤ ਕਰਾਂਗਾ ਕਿ ਜਿੱਦਾਂ ਚਲੋ ਅਸੀਂ ਇਨੀਸ਼ੀਏਟਿਵ ਲਿਆ ਵਾ, ਉਹ ਵੀ ਇਹੋ ਜਿਹਾ ਲੈ ਕੇ ਇਨੀਸ਼ੀਏਟਿਵ ਤੇ ਵੱਧ ਤੋਂ ਵੱਧ ਬੂਟੇ ਲਾਉਣ ਦੀ ਕੋਸ਼ਿਸ਼ ਕਰਨ, ਜਿਸ ਨਾਲ ਕਿ ਅਸੀਂ ਕਮ ਸੇ ਕਮ ਆਪਣੇ ਪੰਜਾਬ ਨੂੰ ਤਾਂ ਹਰਿਆ ਭਰਿਆ ਬਣਾ ਸਕੀਏ ਤੇ ਆਉਣ ਵਾਲੀ ਪੀੜ੍ਹੀ ਨੂੰ ਇੱਕ ਸੁਨੇਹਾ ਦੇ ਸਕੀਏ ਕਿ ਇੱਕ ਵਧੀਆ ਤੇ ਸ਼ੁੱਧ ਵਾਤਾਵਰਨ ਜਿਹੜਾ ਉਹਨਾਂ ਵਾਸਤੇ ਅਸੀਂ ਤਿਆਰ ਕਰ ਰਹੇ ਹਾਂ।
ਜੀ। ਸੋ ਪ੍ਰਧਾਨ ਸਾਹਿਬ ਵੀ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ ਵੀ। ਸੋ ਨਮਸਕਾਰ ਜੀ।
ਨਮਸਕਾਰ ਜੀ।
ਪ੍ਰਧਾਨ ਸਾਹਿਬ, ਬੜੇ ਵਧੀਆ ਉਪਰਾਲੇ ਕਰ ਰਹੇ ਹੋ, ਪੌਦੇ ਵੀ ਲਗਾ ਰਹੇ ਹੋ, ਹੋਰ ਵੀ ਸਮਾਜ ਸੇਵੀ ਦੇ ਬੜੇ ਕੰਮ ਕਰਦੇ ਪਏ ਹੋ। ਕਿੰਨੇ ਕੁ ਪੌਦੇ ਹੁਣ ਤੱਕ ਤੁਸੀਂ ਲਗਾ ਚੁੱਕੇ ਹੋ ਤੇ ਕਿੰਨਾ ਕੁ ਭਰਵਾਂ ਹੁੰਗਾਰਾ ਮਿਲਦਾ ਪਿਆ ਲੋਕਾਂ ਦਾ?
ਦੇਖੋ ਜੀ, ਅਸੀਂ ਲਾਇਨਸ ਕਲੱਬ ਦੇ ਅੰਡਰ ਅੱਜ ਪ੍ਰੋਜੈਕਟ ਕੀਤਾ ਹੈ ਸਿਵਲ ਹਸਪੀਟਲ ਦੇ ਵਿੱਚ, ਜਿਸ 'ਚ ਅਸੀਂ ਢਾਈ ਸੌ ਬੂਟਾ ਲਗਾਇਆ ਹੈ ਆਪਣੇ ਚੇਅਰਮੈਨ ਐਨਵਾਇਰਮੈਂਟ ਜਤਿੰਦਰ ਕਾਹਲੋਂ ਜੀ ਦੇ ਅੰਡਰ।
ਅਸੀਂ ਅਸੀਂ ਅੱਠ ਤਰੀਕ ਤੋਂ I M A, ਇੱਕ ਵੌਇਸ ਆਫ ਬਟਾਲਾ ਇੱਕ ਨਵੀਂ ਬਣਾਈ ਹੈ ਐਨ ਜੀ ਓ, ਜਿਹਦੇ ਅੰਡਰ I M A the sorry team ਹੈ, ਲਾਇੰਸ ਕਲੱਬ ਹੈ, ਨੀ ਵੈਲਫੇਅਰ ਸੁਸਾਇਟੀ ਹੈ ਤੇ ਹੋਰ ਵੀ ਸੁਸਾਇਟੀਜ਼ ਨੇ ਜਿਹੜੀਆਂ ਰਲ ਕੇ ਕੰਮ ਕਰ ਰਹੀਆਂ। ਜਿਹੜੀ ਜੀਟੀ ਰੋਡ ਤੇ ਅਸੀਂ ਲਗਾਤਾਰ ਕੰਮ ਕਰ ਰਹੇ ਹਾਂ, ਕੁਛ ਆਸ਼ਰਮ ਤੋਂ ਸ਼ੁਰੂ ਕੀਤਾ, ਦੋਨੋਂ ਸਾਈਡ 'ਤੇ ਅਸੀਂ ਬੂਟੇ ਲਗਾ ਰਹੇ ਹਾਂ ਜਿੱਥੇ ਸਾਨੂੰ ਪੁਆਇੰਟ ਮਿਲ ਰਿਹਾ। ਬਾਕੀ ਸਾਡੇ ਕੋਲ ਉੱਥੇ ਅ, ਕੂੜਾ ਬੜੀ ਦਿੱ- ਦਿੱਕਤ ਇੱਕ ਦੇ ਰਿਹਾ, ਉਹ ਥੋੜ੍ਹੀ ਜਿਹੀ ਪਰੇਸ਼ਾਨੀ ਆ। ਅਸੀਂ ਮੇਅਰ ਸਾਹਿਬ ਨੂੰ ਕੱਲ੍ਹ ਇੱਕ ਰਿਕੁਐਸਟ ਲੈਟਰ ਦੇ ਰਹੇ ਹਾਂ ਜਿਸ 'ਚ ਉਹ ਥੋੜ੍ਹਾ ਜਿਹਾ ਉਹਨੂੰ ਕਲੀਨਿੰਗ ਕਰਨ। ਤੇ ਅਸੀਂ ਅ, ਸਾਰੇ ਸ਼ਹਿਰ ਦੇ ਵਿੱਚ ਇਹੀ ਚਾਹੁੰਦੇ ਹਾਂ ਕਿ ਗ੍ਰੀਨਰੀ ਹੋ ਜਾਏ। ਅਸੀਂ ਦਸ ਹਜ਼ਾਰ ਬੂਟੇ ਦਾ ਸਾਡਾ ਟੀਚਾ ਹੈ, ਅਸੀਂ ਪੰਜ ਹਜ਼ਾਰ ਸਾਨੂੰ ਐਮ ਐਲ ਏ ਸਾਹਿਬ ਨੇ ਅਲਾਟ ਕਰਾ ਦਿੱਤਾ ਤੇ ਬਾਕੀ ਵੀ ਪੰਜ ਹਜ਼ਾਰ ਸਾਨੂੰ ਕਹਿੰਦੇ ਜਿਸ ਦਿਨ ਤੁਹਾਨੂੰ ਇਹ ਮੁੱਕ ਜਾਏਗਾ, ਸਾਡੇ ਕੋਲ ਹੋਰ ਪੰਜ ਮਿਲ ਜਾਏਗਾ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਸ਼ਹਿਰ ਨੂੰ ਹਰਿਆ ਭਰਿਆ ਕਰ ਦਿੱਤਾ ਜਾਏ। ਤੇ ਅਸੀਂ ਅੱਠ ਤਰੀਕ ਤੋਂ ਸ਼ੁਰੂ ਕੀਤਾ ਤੇ ਰੈਗੂਲਰ ਅੱਜ ਸੱਤਵਾਂ ਦਿਨ ਹੈ ਜਿਸ 'ਚ ਅਸੀਂ ਬੂਟੇ ਬਾਹਰ ਲਗਾਏ ਆ। ਤੇ ਅੱਜ ਸਾਡੀ ਕਲੱਬ ਨੇ ਸਿਵਲ ਹਸਪਤਾਲ ਜਿਹੜਾ ਅਡਾਪਟ ਪਾਰਕ ਅਡਾਪਟ ਕੀਤਾ, ਉਹਦੇ ਵਿੱਚ ਚੇਅਰਮੈਨ ਸਾਹਿਬ ਦੇ ਅੰਡਰ ਇੱਕ ਸ਼ੈੱਡ ਬਣਾਇਆ, ਉਹਦੇ ਵਿੱਚ ਇੱਕ ਪਾਣੀ ਦੀ ਮਸ਼ੀਨ ਲੱਗਣ ਜਾ ਰਹੀ ਹੈ, ਬੈਂਚਿਸ ਲੱਗਣ ਜਾ ਰਹੇ ਆ ਤੇ ਪਾਰਕਾਂ ਦੇ ਵਿੱਚ ਵੀ ਪੱਚੀ ਬੈਂਚ ਲੱਗ ਰਹੇ ਆ, ਲਾਈਟਾਂ ਲੱਗ ਰਹੀਆਂ ਤੇ ਗਾਰਡਨਰ ਪੱਕਾ ਲਗਾ ਦਿੱਤਾ। ਢਾਈ ਸੌ ਬੂਟਾ ਲੱਗ ਗਿਆ, ਢਾਈ ਸੌ ਹੋਰ ਲਗਾਉਣ ਦਾ ਟੀਚਾ ਹੈ। ਦੂਜੇ ਅ, ਦੋ ਪਾਰਕ ਅ, ਚਾਲੂ ਕਰ ਦਿੱਤੇ ਆ, ਦੋ ਚਾਰ ਪਾਰਕ ਦਾ ਅ, ਸਾਰਾ ਪਲਾਟ ਹੈ। ਤੇ ਅਸੀਂ ਸਾਰਾ ਕੇਅਰਟੇਕ ਸਾਡੇ ਕਲੱਬ ਲਾਇੰਸ ਕਲੱਬ ਬਟਾਲਾ ਸੇਵਾ ਸੇਵਾ ਦੇ ਅੰਡਰ ਹੈ। ਤੇ ਮੈਂ ਸਾਰੇ ਸਾਥੀਆਂ ਦਾ ਬਹੁਤ ਧੰਨਵਾਦ ਕਰਦਾ ਜਿਹੜਾ ਆਪਣਾ ਪੂਰਾ ਸਹਿਯੋਗ ਦਿੰਦੇ ਨੇ, ਟਾਈਮ ਦਿੰਦੇ ਨੇ। ਸਾਰੇ ਮੈਂਬਰਾਂ ਦੇ ਫੰਡ ਦੇ ਨਾਲ ਹੀ ਇਹ ਸਾਰਾ ਕੰਮ ਅ, ਸਿਰੇ ਚੜ੍ਹਦਾ। ਮੈਂ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸੋ ਪ੍ਰਧਾਨ ਜੀ, ਕਿਤੇ ਨਾ ਕਿਤੇ ਰੁੱਖ ਕੱਟੇ ਜਾਂਦੇ ਨੇ, ਪਰ ਉਹਨਾਂ ਰੁੱਖਾਂ ਕੱਟਣ ਦੇ ਕਾਰਨ ਜਿਹੜਾ ਇਹ ਗਰਮੀ ਦਾ ਵੀ ਪ੍ਰਕੋਪ ਵੱਧਦਾ ਪਿਆ ਤੇ ਨੁਕਸਾਨ ਵੀ ਬੜਾ ਹੋ ਰਿਹਾ ਹੈ। ਇਹਦਾ ਤੁਸੀਂ ਉਪਰਾਲਾ ਕੀਤਾ ਤੇ ਕੀ ਅਪੀਲ ਕਰਨਾ ਚਾਹੁੰਦੇ ਹੋਰ ਵੀ ਸਮਾਜ ਸੇਵੀ ਪੰਜਾਬ ਦੇ ਵਿੱਚ ਹੈਗੀਆਂ ਨੇ?
ਦੇਖੋ, ਐਨਵਾਇਰਮੈਂਟ ਤੇ ਚੇਂਜ ਹੋ ਰਿਹਾ, ਸ- ਇੱਕ ਵ੍ਰਿਕਸ਼ ਕੱਟੇ ਜਾ ਰਹੇ ਬਹੁਤ ਜ਼ਿਆਦਾ। ਹਰ ਬੰਦੇ ਨੂੰ ਅ, ਇੱਕ ਚਲੋ ਮਰਨ ਵੇਲੇ ਵੀ ਇੱਕ ਵ੍ਰਿਕਸ਼ ਦੀ ਲੋੜ ਪੈਂਦੀ ਹੈ। ਮੈਂ ਕਹਿੰਦਾ ਘੱਟੋ ਘੱਟ ਇੱਕ ਵ੍ਰਿਕਸ਼ ਸਾਰੇ ਬੰਦੇ ਲਗਾਉਣ, ਇਹ ਸੋਚ ਕੇ ਕਿ ਸਭ ਮੇਰੇ ਹੀ ਕੰਮ ਆਏਗਾ। ਪਰ ਇੱਕ ਆਪਣੀ ਜ਼ਿੰਦਗੀ ਦੇ ਵਿੱਚ ਬੰਦਾ ਸੱਤਰ ਤੋਂ ਅੱਸੀ ਬੂਟੇ ਯੂਜ਼ ਕਰਦਾ, ਜਿਹਦੇ ਵਿੱਚ ਉਹ ਭਾਵੇਂ ਉਹ ਕਿਤੇ ਕੁਝ ਬਣਾ ਬਣਾ ਕੇ ਉਹ ਤੋਂ ਖਾਂਦੇ ਨੇ ਜਾਂ ਅ, ਸਰਦੀਆਂ ਵਿੱਚ ਅੱਗ ਸੇਕਦੇ ਨੇ, ਕਿਸੇ ਪਰਪਸ ਨਾਲ ਸੱਤਰ ਤੋਂ ਅੱਸੀ ਬੂਟੇ ਇੱਕ ਯੂਜ਼ ਕਰਦਾ ਇੱਕ ਬੰਦਾ ਆਮ ਰੂਟੀਨ 'ਚ। ਭਾਵੇਂ ਉਹ ਨੈਪਕਿਨ ਯੂਜ਼ ਕਰ ਰਿਹਾ, ਉਹਦੇ ਵਿੱਚ ਵੀ ਅ, ਵ੍ਰਿਕਸ਼ ਦਾ ਕੰਮ ਹੈ। ਤੇ ਅਸੀਂ ਬੂਟੇ ਨਹੀਂ ਲਗਾਵਾਂਗੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਰੇਗਿਸਤਾਨ ਤੋਂ ਬੱਤਰ ਹੋ ਜਾਏਗਾ। ਪਾਣੀ ਦਾ ਲੈਵਲ ਸਾਡੇ ਪੰਜਾਬ ਦੇ ਵਿੱਚ ਬਹੁਤ ਡਾਊਨ ਹੋ ਰਿਹਾ। ਸਾਡੇ ਸ਼ਹਿਰ ਦੇ ਵਿੱਚ ਜਿੱਥੇ ਪਾਣੀ ਅੱਗੇ ਤਿੰਨ ਫੁੱਟ ਤੇ ਕਿਸੇ ਟਾਈਮ ਹੁੰਦਾ ਸੀ ਸੁਣਿਆ, ਪੱਚੀ ਫੁੱਟ ਤੇ ਸੀ, ਅੱਜ ਪੈਂਤੀ ਚਾਲੀ ਫੁੱਟ ਤੇ ਪਾਣੀ ਹੈ, ਕਈ ਜਗ੍ਹਾ ਤੇ ਪੈਂਹਠ ਫੁੱਟ ਤੇ ਪਾਣੀ ਹੈ, ਜਿਹੜਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਬੜਾ ਇੱਕ ਨੁਕਸਾਨਦਾਇਕ ਕੰਮ ਹੈ। ਇਹਦੇ ਵਿੱਚ ਬੂਟਾ ਲਗਾਉਣਾ ਬਹੁਤ ਜ਼ਰੂਰੀ ਹੈ, ਜਿਹਦੇ ਨਾਲ ਪਾਣੀ ਦਾ ਬਚਾਅ ਵੀ ਹੋਏਗਾ। ਪਾਣੀ ਦਾ ਵੀ ਬਚਾਅ ਨਾਲ ਨਾਲ ਰੱਖਣ ਵਾਸਤੇ ਸਾਨੂੰ ਵੇਸਟੇਜ ਆਫ ਵਾਟਰ ਉਹ ਵੀ ਕੰਮ ਨਾਲ ਕਰਨਾ ਚਾਹੀਦਾ ਕਿ ਜਿਸ ਤਰ੍ਹਾਂ ਗੱਡੀ ਧੋਂਦੇ ਹਾਂ ਤੇ ਦੋ ਦੋ ਹਜ਼ਾਰ ਲੀਟਰ ਪਾਣੀ ਹੀ ਡੋਲ੍ਹ ਦਿੰਦੇ ਹਾਂ, ਤੇ ਅਸੀਂ ਇਹਨੂੰ ਤਰੀਕੇ ਨਾਲ ਵਰਤੀਏ ਕਿਉਂਕਿ ਇਹ ਕੁਦਰਤ ਦਾ ਕੰਮ ਹੈ, ਇਹਦੇ ਨਾਲ ਖਿਲਵਾੜ ਕਰਾਂਗੇ ਤੇ ਬਹੁਤ ਮੁਸ਼ਕਲ 'ਚ ਆਵਾਂਗੇ ਆਉਣ ਵਾਲੇ ਟਾਈਮ 'ਚ।
ਸੋ ਗੱਲਬਾਤ ਕੀਤੀ, ਹੋਰ ਵੀ ਮੈਂਬਰ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ। ਬੜਾ ਵਧੀਆ ਉਪਰਾਲਾ ਜੀ, ਬੜਾ ਵਧੀਆ ਉਪਰਾਲਾ ਹੈ ਕਿ ਰੁੱਖ ਲਗਾਉਂਦੇ ਨੇ, ਸਵੇਰੇ ਟਾਈਮ ਨਾਲ ਉੱਠਦੇ ਨੇ, ਛੇ ਵਜੇ ਸਾਰੇ ਮੈਂਬਰ ਇਕੱਠੇ ਹੁੰਦੇ ਨੇ ਤੇ ਜਾ ਕੇ ਰੁੱਖ ਲਗਾਉਂਦੇ ਨੇ। ਬੜਾ ਵਧੀਆ ਉਪਰਾਲਾ ਜੀ, ਰੁੱਖ ਲਗਾਵਾਂਗੇ ਤੇ ਆਉਣ ਵਾਲੀ ਜਨਰੇਸ਼ਨ ਹੈ ਜਿਹੜੀ ਸਾਡੀ, ਉਹ ਕਿਤੇ ਨਾ ਕਿਤੇ ਸੁੱਖ ਪਾਏਗੀ। ਆਪਾਂ ਗੱਲਬਾਤ ਕਰਦੇ ਹਾਂ ਜੀ। ਨਮਸਕਾਰ ਜੀ, ਕੀ ਨਾਮ ਜੀ?
ਨਮਸਕਾਰ ਜੀ। ਜੋਗਿੰਦਰ ਅੰਗੁਰਾਲਾ।
ਅੰਗੁਰਾਲਾ ਸਾਹਿਬ, ਬਹੁਤ ਵਧੀਆ ਉਪਰਾਲਾ ਕੀਤਾ ਹੈ, ਇੱਕ ਰੁੱਖ ਤੇ ਸੌ ਸੁੱਖ। ਆਉਣ ਵਾਲੀ ਸਾਡੀਆਂ ਜਨਰੇਸ਼ਨ ਹੈ ਜਿਹੜੀ ਆ, ਉਹਨਾਂ ਨੂੰ ਕਿਤੇ ਨਾ ਕਿਤੇ ਫਾਇਦਾ ਹੋਏਗਾ, ਕੀ ਕਹਿਣਾ ਚਾਹੁੰਦੇ ਹੋ?
ਕੁੱਖ ਚੋਂ ਧੀ, ਜ਼ਮੀਨ ਤੋਂ ਪਾਣੀ, ਦੋਵੇਂ ਮੁੱਕ ਗਏ, ਖਤਮ ਕਹਾਣੀ। ਇਸ ਨਾਅਰੇ ਦੇ ਨਾਲ, ਇਸ ਮਿਸ਼ਨ ਦੇ ਨਾਲ ਜਿਹੜਾ ਲਾਇਨਜ਼ ਕਲੱਬ ਸੇਵਾ ਸਫਾਇਰ ਪ੍ਰਧਾਨ ਰਜੀਵ ਵਿਗ ਜੀ ਦੀ ਅਗਵਾਈ ਦੇ ਹੇਠ ਇਹ ਅਸੀਂ ਮਿਸ਼ਨ ਸ਼ੁਰੂ ਕੀਤਾ। ਪਾਣੀ ਨੂੰ ਜਿੱਥੇ ਬਚਾਉਣਾ, ਉੱਥੇ ਹੀ ਵੱਧ ਤੋਂ ਵੱਧ ਰੁੱਖ ਲਗਾਉਣੇ ਨੇ, ਕਿਉਂਕਿ ਜੇਕਰ ਅੱਜ ਰੁੱਖ ਲਗਾਵਾਂਗੇ ਔਰ ਸਾਡੀ ਜਿਹੜੀ ਆਉਣ ਵਾਲੀ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਵੱਧ ਤੋਂ ਵੱਧ ਆਕਸੀਜਨ ਮਿਲੇਗੀ। ਅਸੀਂ ਕਰੋਨਾ ਕਾਲ ਦੌਰਾਨ ਦੇਖਿਆ ਕਿ ਲੋਕਾਂ ਨੂੰ ਆਕਸੀਜਨ ਨਹੀਂ ਮਿਲੀ ਔਰ ਉਹ ਲੋਕ ਪ੍ਰਭੂ ਨੂੰ ਪਿਆਰੇ ਹੋ ਗਏ। ਉਹ ਦਿਨ ਦੁਬਾਰਾ ਨਾ ਦੇਖਣਾ ਪਵੇ, ਇਸ ਲਈ ਅਸੀਂ ਸਾਰੇ ਹਰ ਇੱਕ ਵਿਅਕਤੀ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਉਹ ਆਪਣਾ ਬਣਦਾ ਯੋਗਦਾਨ ਪਾਵੇ ਅਤੇ ਘੱਟ ਤੋਂ ਘੱਟ ਇੱਕ ਰੁੱਖ ਜ਼ਰੂਰ ਲਗਾਵੇ। ਵੈਸੇ ਤਾਂ ਇੱਕ ਵਿਅਕਤੀ ਨੂੰ ਸੌ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ, ਕਿਉਂਕਿ ਇੱਕ ਜ਼ਿੰਮੇਵਾਰ ਨਾਗਰਿਕ ਹੁੰਦਿਆਂ ਆਪਣੀ ਜ਼ਿੰਮੇਵਾਰੀ ਨੂੰ ਹਰ ਇਨਸਾਨ ਨੂੰ ਪੂਰਾ ਕਰਨਾ ਚਾਹੀਦਾ। ਔਰ ਮੈਂ ਤਾਂ ਇਹੋ ਹੀ ਅਪੀਲ ਕਰਾਂਗਾ ਕਿ ਹੁਣ ਜਿਹੜਾ ਜੁਲਾਈ ਦਾ ਮਹੀਨਾ ਔਰ ਅਗਸਤ ਦਾ ਮਹੀਨਾ ਵਾ, ਇਹਦੇ ਵਿੱਚ ਵੱਧ ਤੋਂ ਵੱਧ ਬੂਟੇ ਲਗਾਏ ਜਾਣ। ਜਦੋਂ ਆਪਾਂ ਵੱਧ ਤੋਂ ਵੱਧ ਬੂਟੇ ਲਗਾਵਾਂਗੇ ਤਾਂ ਇਹ ਆਉਣ ਵਾਲੀ ਸਾਡੀ ਨੌਜਵਾਨ ਪੀੜ੍ਹੀ ਦਾ ਇੱਕ ਵਧੀਆ ਭਵਿੱਖ ਹੈ। ਇੱਕ ਵਧੀਆ ਭਵਿੱਖ ਬਣ- ਬਣਾਉਣ ਦੇ ਲਈ ਲਾਇਨਜ਼ ਕਲੱਬ ਸੇਵਾ ਸਫਾਇਰ ਦਾ ਮੈਂ ਧੰਨਵਾਦ ਕਰਦਾ।
ਸੋ ਗੱਲਬਾਤ ਕੀਤੀ ਹੈ, ਹੋਰ ਵੀ ਮੈਂਬਰ ਮੌਜੂਦ ਨੇ, ਕੀ ਕਹਿਣਾ ਹੈ? ਸੋ ਨਮਸਕਾਰ ਜੀ ਭਾਜੀ।
ਨਮਸਕਾਰ ਜੀ।
ਕੀ ਨਾਮ ਜੀ?
ਅਨੂਪ ਲੁਥਰਾ ਜੀ।
ਅਨੂਪ ਜੀ, ਫਿਰ ਤੁਸੀਂ ਵੀ ਸੇਵਾ ਨਿਭਾ ਰਹੇ ਹੋ, ਰੋਜ਼ ਸਵੇਰੇ ਉੱਠਦੇ ਹੋ।
ਹਾਂਜੀ ਹਾਂਜੀ ਸਰ, ਦੇਖੋ, ਮੈਂ ਜਿਹੜਾ ਅਸੀਂ ਮੰਦਿਰ ਜਾਂਦੇ ਹਾਂ, ਪੂਜਾ ਕਰਦੇ ਹਾਂ, ਠੀਕ ਹੈ, ਕਈ ਬੰਦੇ ਜਿਹੜੀ ਅੱਜ ਕੱਲ੍ਹ ਦੀ ਮ- ਨੌਜਵਾਨ ਪੀੜ੍ਹੀ ਹੈ, ਉਹ ਸਾਇੰਸ ਦੀ ਗੱਲ ਕਰਦੀ ਹੈ, ਮੰਦਿਰ 'ਚ ਨਹੀਂ ਵਿਸ਼ਵਾਸ ਕਰਦੀ, ਹਰ ਚੀਜ਼ ਦਾ ਕਹਿੰਦੀ ਹੈ ਲੌਜੀਕ ਦਿਓ। ਉਹਨਾਂ ਸਾਰਿਆਂ ਨੂੰ ਮੈਂ ਇਹੀ ਅਪੀਲ ਕਰਨਾ ਚਾਹਾਂਗਾ ਕਿ ਇੱਕ ਲੌਜੀਕਲ ਚੀਜ਼ ਸਾਡੇ ਸਾਹਮਣੇ ਹੈ, ਮਦਰ ਅਰਥ। ਮਦਰ ਅਰਥ ਤੋਂ ਸਾਨੂੰ ਹਰ ਤਰ੍ਹਾਂ ਦਾ ਰਿਸੋਰਸ, ਜੋ ਵੀ ਸਾਨੂੰ ਜੀਵਨ ਵਾਸਤੇ, ਇੱਕ ਹੈਬਿਟੇਬਲ ਪਲੈਨਟ ਵਾਸਤੇ ਚਾਹੀਦਾ, ਇਸ ਧਰਤੀ ਤੇ ਅਵੇਲੇਬਲ ਹੈ। ਥਰੂ ਆਊਟ ਲਾਈਟ ਲਾਈਫ, ਪੂਰੀ ਲਾਈਫ ਦੇ ਵਿੱਚ ਅਸੀਂ ਸਿਰਫ ਕੰਜ਼ਿਊਮ ਹੀ ਕਰ ਰਹੇ ਹਾਂ, ਕੰਜ਼ਿਊਮ ਹੀ ਕਰ ਰਹੇ ਹਾਂ। ਅਸੀਂ ਕੀ ਦੇ ਰਹੇ ਹਾਂ? ਤੁਹਾਡਾ ਕੰਟਰੀਬਿਊਸ਼ਨ ਅਗਰ ਤੁਸੀਂ ਪੇੜ ਲਗਾਉਣ ਦੇ ਮਾਧਿਅਮ ਤੋਂ, ਪਾਣੀ ਬਚਾਉਣ ਦੇ ਮਾਧਿਅਮ ਤੋਂ, ਹੋਰ ਜਿਹੜੇ ਸਮਾਜਿਕ ਉਪਰਾਲੇ ਨੇ ਉਹ ਸਭ ਕਰਦੇ ਹੋ, ਮੰਦਿਰ ਅਗਰ ਤੁਸੀਂ ਨਹੀਂ ਵੀ ਜਾਂਦੇ, ਉਹ ਤੁਹਾਡੀ ਇੱਕ ਭਗਤੀ ਦਾ ਪ੍ਰਤੀਕ ਹੈ। ਉਹ ਇੱਕ ਸ਼ੋਅ ਹੁੰਦਾ ਵਾ ਕਿ ਤੋਂ ਤੁਹਾਡੇ ਅੱਗੇ ਹੈ ਨਾ, ਲੌਜੀਕਲੀ ਤੁਸੀਂ ਧਰਤੀ ਨੂੰ ਹੀਲ ਕਰ ਰਹੇ ਹੋ। ਅਲਟੀਮੇਟਲੀ ਜੋ ਵੀ ਅਸੀਂ ਜ਼ਿੰਦਗੀ 'ਚ ਦਿੰਦੇ ਆ, ਉਹੀ ਸਾਨੂੰ ਵਾਪਿਸ ਆਉਂਦਾ ਵਾ। ਇਸ ਕਰਕੇ ਮੇਰੀ ਸਾਰੇ ਯੰਗਸਟਰ ਨੂੰ ਜਿਹੜੇ ਜ਼ਿਆਦਾ ਕੁਐਸਚਨਸ ਪੁੱਛਦੇ ਨੇ, ਇਹੀ ਅਪੀਲ ਹੈ ਕਿ ਤੁਸੀਂ ਤੁਹਾਨੂੰ ਜਦੋਂ ਵੀ ਮੌਕਾ ਮਿਲੇ ਧਰਤੀ ਦੀ ਸੇਵਾ ਕਰਨ ਦਾ, ਪੇੜ ਨੂੰ ਬਚਾਉਣ ਦਾ, ਪੇੜ ਲਗਾਉਣ ਦਾ, ਪਾਣੀ ਬਚਾਉਣ ਦਾ, ਇਹ ਸਾਰੇ ਉਪਰਾਲੇ ਜ਼ਰੂਰ ਕਰੋ। ਇਹ ਤੁਹਾਡੇ ਧਾਰਮਿਕ ਜਿਹੜੇ ਕਾਰਮਿਕ ਅਕਾਊਂਟ ਦੇ ਵਿੱਚ ਆ ਸਭ ਚੀਜ਼ਾਂ ਐਡ ਹੁੰਦੀਆਂ। ਸ਼ੁਕਰੀਆ ਜੀ।
ਸੋ ਗੱਲਬਾਤ ਕੀਤੀ ਹੈ, ਤਸਵੀਰ ਇੱਕ ਪਿੱਛੇ ਦਿਖਾ ਦਾਂਗੇ। ਲਾਇਨਸ ਕਲੱਬ ਬਟਾਲਾ ਸੇਵਾ ਸਫਾਇਰ ਵਾਲੇ ਨੇ celebrate environment project tree plantation, ਜਿਹੜਾ ਹੈ ਜਤਿੰਦਰ ਕਾਲੋ ਚੇਅਰਮੈਨ ਐਨਵਾਇਰਮੈਂਟ। ਸੋ ਬੜਾ ਵਧੀਆ ਉਪਰਾਲਾ ਜੀ ਇਹਨਾਂ ਦਾ।
ਇਹ ਪੌਦੇ ਲਗਾ ਰਹੇ ਨੇ, ਕਿਤੇ ਨਾ ਕਿਤੇ ਆਪਣੇ ਆਉਣ ਵਾਲੀ ਜਨਰੇਸ਼ਨ ਨੂੰ ਬਚਾਉਣ ਵਾਸਤੇ ਇਹ ਜਿਹੜਾ ਉਪਰਾਲਾ ਕਰਦੇ ਪਏ ਨੇ। ਉਹਨਾਂ ਨੇ ਅਪੀਲ ਕੀਤੀ ਹੈ ਸਮਾਰੀਆਂ ਸਮਾਜ ਸੇਵੀਆਂ ਨੂੰ ਕਿ ਇਹੋ ਜਿਹਾ ਉਪਰਾਲਾ ਕਰਨਾ ਚਾਹੀਦਾ ਤਾਂ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਹੈ ਉਹ ਕਿਤੇ ਨਾ ਕਿਤੇ ਬਚ ਸਕੇ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।